ਇੱਕ ਸੀ ਰਾਜਾ, ਇਹ ਜਾਤ ਦਾ ਖੱਤਰੀ ਸੀ। ਇਸ ਦੀ ਜਾਤ ਮੈਨੀ ਸੀ। ਇਹ ਵੀ ਪਟਨੇ ਹੀ ਰਹਿੰਦਾ ਸੀ। ਇਹ ਵੀ ਬਹੁਤ ਵੱਡੀ ਜ਼ਮੀਨ ਜਾਇਦਾਦ ਦਾ ਮਾਲਕ ਸੀ। ਇਹ ਫੌਜਾਂ ਵਾਲਾ ਰਾਜਾ ਨਹੀਂ ਸੀ। ਵੱਡਾ ਜ਼ਮੀਂਦਾਰ, ਭੌਆਂ ਵਾਲੇ ਤੇ ਪੈਸੇ ਵਾਲਾ ਹੋਣ ਕਰਕੇ ਇਸ ਨੂੰ ਸਰਕਾਰ ਵੱਲੋਂ ਰਾਜਾ ਕਰਕੇ ਲਿਖਿਆ ਜਾਂਦਾ ਸੀ। ਸਰਕਾਰ ਵੱਲੋਂ ਇਹ ਅੱਖਰ ਉਸ ਦੇ ਨਾਂ ਨਾਲ ਲਿਖਣ ਤੇ ਬੋਲਣ ਦਾ ਹੁਕਮ ਜਾਰੀ ਹੋ ਗਿਆ ਸੀ। ਇਹ ਰਾਜਾ ਤੇ ਇਸ ਦੀ ਪਤਨੀ ਬਹੁਤ ਭਲੇ ਲੋਕ ਸਨ। ਇਸੇ ਤਰ੍ਹਾਂ ਦਾ ਹੀ ਰਾਜਾ ਸ਼ਿਵਦੱਤ ਸੀ। ਉਹ ਬ੍ਰਾਹਮਣ ਸੀ। ਇਹਨਾਂ ਦੋਹਾਂ ਦਾ ਪਿਆਰ ਪੈ ਗਿਆ। ਪਰ ਫਤਿਹ ਚੰਦ ਖੱਤਰੀ ਹੋਣ ਕਰਕੇ ਸ਼ਿਵਦੱਤ ਬ੍ਰਾਹਮਣ ਦਾ ਅਦਬ ਰੱਖਦਾ ਤੇ ਮੱਥਾ ਟੇਕਦਾ ਹੁੰਦਾ ਸੀ। ਫਤਿਹ ਚੰਦ ਦੇ ਘਰ ਔਲਾਦ ਨਹੀਂ ਸੀ। ਉਹ ਸੋਚਦਾ ਹੁੰਦਾ ਸੀ ਕਿ ਮੇਰੇ ਮਰ ਜਾਣ ਮਗਰੋਂ ਮੇਰੀਆਂ ਜ਼ਮੀਨਾਂ, ਜਾਇਦਾਦ, ਪੈਸੇ ਦਾ ਮਾਲਕ ਕੌਣ ਹੋਵੇਗਾ, ਕੌਣ ਸਾਂਭੇਗਾ। ਸੋ ਕਦੇ-ਕਦੇ ਸ਼ਿਵਦੱਤ ਨੂੰ ਕਹਿੰਦਾ ਹੁੰਦਾ ਸੀ ਕਿ ਮੇਰੇ ਲਈ ਭਗਵਾਨ ਨੂੰ ਆਖ ਜੋ ਮੈਨੂੰ ਇੱਕ ਪੁੱਤ ਦੇ ਦੇਵੇ। ਪੰਡਤ ਸ਼ਿਵਦੱਤ ਆਖੇ, ਰਾਜਾ ਤਾਂ ਮੈਂ ਬਥੇਰਾ ਜ਼ੋਰ ਲਾਇਆ ਹੈ, ਪਰ ਪੇਸ਼ ਕੋਈ ਨਹੀਂ ਜਾਂਦੀ। ਹੁਣ ਸ਼ਿਵਦੱਤ ਨੇ ਰਾਜੇ ਨੂੰ ਆਖਿਆ, ਭਾਈ ਭਗਵਾਨ ਤੇ ਹੁਣ ਧਰਤੀ ਤੇ ਰੂਪ ਵਾਲਾ ਹੋ ਕੇ ਆ ਗਿਆ ਹੈ। ਮੈਨੂੰ ਸਮਾਧੀ ਵਿੱਚ ਵੀ ਦਿਸ ਪਿਆ ਹੈ। ਮੈਂ ਅੱਖਾਂ ਨਾਲ ਵੇਖ ਕੇ ਪੂਰੀ ਨਿਸ਼ਾ ਖਾਤਰ ਵੀ ਕਰ ਲਈ ਏ, ਕੋਈ ਰੱਤੀ ਜਿੰਨਾ ਵੀ ਸ਼ੱਕ ਨਹੀਂ ਰਿਹਾ। ਪੰਡਤ ਜੀ ਸਾਹਿਬਜ਼ਾਦੇ ਨੂੰ ਬਾਲਾ ਪ੍ਰੀਤਮ ਕਿਹਾ ਕਰਦੇ ਸਨ। ਸੋ ਉਹਨਾਂ ਨੇ ਫਤਿਹ ਚੰਦ ਨੂੰ ਨਾਮ ਦੱਸ ਦਿੱਤਾ, ਪਰ ਘਰ ਪਤਾ ਕੁਛ ਨਾ ਦੱਸਿਆ। ਜਦ ਉਸ ਪੁੱਛਿਆ ਤਾਂ ਕਹਿਣ ਲੱਗਾ, ਤੁਸੀਂ ਦੋਵੇਂ ਜੀ ਉਹਨਾਂ ਨੂੰ ਯਾਦ ਕਰਿਆ ਕਰੋ, ਅੱਖਾਂ ਮੀਟ ਕੇ ਬੈਠੋ, ਜੋ ਮੰਗਣਾ ਚਾਹੋ ਮੰਗਿਆ ਕਰੋ, ਉਹ ਮੰਗ ਪੂਰੀ ਕਰਨਗੇ ਤੇ ਆਪ ਤੁਸਾਂ ਨੂੰ ਆ ਕੇ ਮਿਲਣਗੇ। ਸੋ ਹੁਣ ਤੋਂ ਫਤਿਹ ਚੰਦ ਤੇ ਉਸ ਦੀ ਪਤਨੀ ਨੇ ਬਾਲਾ ਪ੍ਰੀਤਮ ਦਾ ਨਾਮ ਲੈਣਾ, ਅੱਖਾਂ ਮੀਟ ਕੇ ਬੈਠ ਕੇ ਮਿੰਨਤਾਂ ਕਰਨੀਆਂ, ਆਓ ਦਰਸ਼ਨ ਦਿਓ, ਪੁੱਤਰ ਬਖਸ਼ੋ, ਬਾਲਾ ਪ੍ਰੀਤਮ ਜੀ ਆਓ। ਇਸ ਤਰ੍ਹਾਂ ਬਾਲਕ Guru Gobind Singh Ji ਦਾ ਨਾਮ ਬਾਲਾ ਪ੍ਰੀਤਮ ਵੀ ਪੈ ਗਿਆ। ਕਿੰਨਾ ਚਿਰ ਰਾਜਾ ਰਾਣੀ ਬੇਨਤੀਆਂ ਕਰਦੇ ਰਹੇ, ਆਪਣੇ ਘਰ ਸੋਹਣੇ ਮੰਦਰ ਵਿੱਚ ਬੈਠੇ ਹੋਏ, ਪਰ ਨਾ ਤਾਂ ਬਾਲਾ ਪ੍ਰੀਤਮ ਜੀ ਆਏ, ਨਾ ਉਹਨਾਂ ਦੇ ਘਰ ਕੋਈ ਬਾਲ ਜੰਮਿਆ। ਇੱਕ ਦਿਨ ਫਤਿਹ ਚੰਦ ਨੇ ਆਪਣੀ ਪਤਨੀ ਨੂੰ ਕਿਹਾ, ਭਾਗਵਾਨੇ, ਮੈਂ ਤਾਂ ਹੁਣ ਪੁੱਤ ਕੋਈ ਨਹੀਂ ਮੰਗਦਾ, ਮੈਂ ਤਾਂ ਬਾਲਾ ਪ੍ਰੀਤਮ ਤੇ ਉਹਨਾਂ ਦਾ ਦਰਸ਼ਨ ਮੰਗਦਾ ਹਾਂ, ਜੋ ਉਹ ਇੱਕ ਵਾਰੀ ਮੈਨੂੰ ਦਿਸ ਪੈਣ ਤੇ ਮੱਥਾ ਟੇਕ ਆਵਾਂ। ਮੇਰਾ ਭਰੋਸਾ ਬੱਝ ਗਿਆ ਹੈ ਕਿ ਮੈਂ ਜੋ ਮੱਥਾ ਚਰਨਾਂ ਨੂੰ, ਸੋਹਣੇ ਸੋਹਣੇ ਕਦਮਾਂ ਨੂੰ ਲਾ ਦਿਆਂ ਤਾਂ ਮੈਂ ਦੁਨੀਆ ਵਿੱਚ ਸੁਖੀ ਹੋ ਜਾਵਾਂਗਾ ਤੇ ਮਰ ਕੇ ਅੱਗੋਂ ਜਾ ਕੇ ਵੀ ਸੁਖੀ ਰਵਾਂਗਾ।
ਕੀ ਕਰਨਾ ਹੈ ਪੁੱਤ ਨੂੰ ਤੇ ਦੌਲਤ ਨੂੰ, ਸਭ ਕੁਝ ਤਾਂ ਛੱਡ ਜਾਈਦਾ ਹੈ। ਇਹ ਗੱਲਾਂ ਸੁਣ ਕੇ ਫਤਿਹ ਚੰਦ ਮੈਨੀ ਦੀ ਪਤਨੀ, ਜਿਸ ਨੂੰ ਮੈਨਿਆਈ ਆਖਦੇ ਸਨ, ਉਹਨਾਂ ਨੇ ਵੀ ਪੁੱਤਰ ਦੀ ਮੰਗ ਛੱਡ ਦਿੱਤੀ। ਹੁਣ ਡਾਢੇ ਪਿਆਰ ਵਿੱਚ ਬੈਠ ਕੇ ਬਾਲਾ ਪ੍ਰੀਤਮ ਜੀ ਦਾ ਦਰਸ਼ਨ ਮੰਗਿਆ ਕਰਨ। ਬਾਲਾ ਪ੍ਰੀਤਮ ਨਾਮ ਸ਼ਿਵਦੱਤ ਨੇ ਕਿਉਂ ਰੱਖਿਆ ਸੀ? ਪ੍ਰੀਤਮ ਆਖਦੇ ਹਨ ਡਾਢੇ ਪਿਆਰ ਨੂੰ। ਭਗਤ ਲੋਕ ਰੱਬ ਜੀ ਨੂੰ ਪ੍ਰੀਤਮ ਕਰਕੇ ਹੀ ਬੋਲਦੇ ਹਨ। ਸਭ ਤੋਂ ਵੱਧ ਜੋ ਪਿਆਰ ਹੋਇਆ ਤੇ ਬਾਲਾ ਆਖਦੇ ਹਨ ਬਾਲਕ ਨੂੰ, ਨਿੱਕੇ ਜਿਹੇ ਨੂੰ। ਨਾਲੇ ਪੰਡਤ ਸ਼ਿਵਦੱਤ ਆਖਦਾ ਸੀ, ਬਾਲਾ ਕਹਿ ਕੇ ਦਿਸਦੇ ਹਨ ਨਿੱਕੇ ਜਿਹੇ ਬਾਲਕੇ, ਪਰ ਹੈਨ ਸਭ ਤੋਂ ਉੱਚੇ ਤੇ ਵੱਡੇ, ਇਸ ਕਰਕੇ ਆਖਦਾ ਸੀ ਬਾਲਾ ਪ੍ਰੀਤਮ। ਸੋਈ ਹੁਣ ਫਤਿਹ ਚੰਦ ਜੀ ਤੇ ਰਾਣੀ ਦੋਵੇਂ ਆਖਣ ਤੇ ਯਾਦ ਕਰਨ, ਇਹੋ ਨਾਂ ਲੈ ਲੈ ਕੇ ਵਾਜਾਂ ਮਾਰਨ। ਜਦ ਅੱਖਾਂ ਮੀਟ ਕੇ ਚੁੱਪਚਾਪ ਧਿਆਨ ਲਾ ਕੇ ਬੈਠਣ, ਤਦ ਵੀ ਇਹ ਦੋ ਅੱਖਰਾਂ ਬਾਲਾ ਪ੍ਰੀਤਮ ਕਹਿ ਕੇ ਮਨ ਦੀ ਮੰਗ ਮੰਗੀ ਜਾਣ। ਪਰ ਹੁਣ ਮੰਗ ਇੱਕੋ ਸੀ, ਦਰਸ਼ਨ ਦਿਓ। ਇੱਕ ਦਿਨ ਫਤਿਹ ਚੰਦ ਤੇ ਰਾਣੀ ਅੱਖਾਂ ਮੀਟ ਕੇ ਬਾਲਾ ਪ੍ਰੀਤਮ ਜੀ ਦਾ ਧਿਆਨ ਜੋੜਦੇ ਮਸਤ ਹੋ ਗਏ। ਅਚਾਨਕ ਕੀ ਹੋਇਆ ਕਿ ਰਾਣੀ ਦੇ ਗਲੇ ਗਲਵੱਕੜੀ ਪੈ ਗਈ ਤੇ ਗੋਦੀ ਵਿੱਚ ਕੋਈ ਬਾਲਕ ਬੈਠ ਗਿਆ। ਇਸ ਬਾਲਕ ਨੇ ਡਾਢੀ ਮਿੱਠੀ ਸੱਦ ਕੰਨ ਵਿੱਚ ਦਿੱਤੀ, ਮਾਂ। ਰਾਣੀ ਦੇ ਕੰਨਾਂ ਵਿੱਚ ਮਾਂ ਮਾਂ ਅੱਖਰ ਗੂੰਜ ਪਿਆ। ਤ੍ਰਭਕ ਕੇ ਅੱਖ ਖੁੱਲ੍ਹ ਗਈ। ਨੀਝ ਲਾ ਲਾ ਕੇ ਅੱਖਾਂ ਪੱਟ ਕੇ ਵੇਖੇ ਤਾਂ ਵੇਖੇ ਕਿ ਬਾਲਾ ਪ੍ਰੀਤਮ ਆਪ ਗੋਦੀ ਵਿੱਚ ਆ ਬੈਠਾ ਹੈ ਤੇ ਉਸ ਨੂੰ ਮਾਂ ਕਹਿ ਰਿਹਾ ਹੈ। ਵੇਖ ਬਈ, ਨਾਲੇ ਤਾਂ ਬਾਲਾ ਪ੍ਰੀਤਮ ਦੇ ਦਰਸ਼ਨ ਹੋ ਗਏ, ਨਾਲੇ ਉਹ ਪੁੱਤ ਹੋ ਕੇ ਗੋਦੀ ਵਿੱਚ ਆ ਬੈਠਾ ਹੈ। ਪੁੱਤ ਵੀ ਮਿਲ ਗਿਆ ਤੇ ਗੋਬਿੰਦ ਰੂਪ ਆਪ ਗੋਬਿੰਦ ਵੀ ਮਿਲ ਗਏ। ਮਾਂ ਹੁਣ ਡਾਢੇ ਸਵਾਦ ਵਿੱਚ ਸਵਾਦ ਲੈਂਦੀ ਡੁੱਬ ਗਈ। ਬਾਲਾ ਪ੍ਰੀਤਮ ਨਾਲ ਕਈ ਮੁੰਡੇ ਹੋਰ ਆਏ ਸਨ, ਜੋ ਕਿ ਉਸ ਦੇ ਨਾਲ ਖੇਡਦੇ ਸਨ। ਉਹ ਬਾਹਰ ਵਿਹੜੇ ਵਿੱਚ ਖੜ੍ਹੇ ਇਹ ਕੌਤਕ ਦੇਖ ਕੇ ਕਿਸੇ ਅਦਬ ਵਿੱਚ ਚੁੱਪ ਖੜੋਤੇ ਸਨ। ਇੰਨੇ ਨੂੰ ਪੰਡਤ ਸ਼ਿਵਦੱਤ ਜੀ ਆ ਗਏ। ਉਹਨਾਂ ਨੂੰ ਉਹ ਸਵਾਦ ਆਇਆ ਕਿ ਖੜ੍ਹੇ ਹੋ ਗਏ ਤੇ ਗਾਉਣ ਲੱਗ ਪਏ, ਤੂੰ ਹੀ ਤੂੰ ਹੀ ਤੂੰ ਹੀ ਤੂੰ ਹੀ। ਹੁਣ ਬਾਲਾ ਪ੍ਰੀਤਮ ਜੀ ਉੱਠ ਖੜ੍ਹੇ ਹੋ ਗਏ ਤੇ ਡਾਢੀ ਮਿੱਠੀ ਸੁਰ ਵਿੱਚ ਬੋਲਣ ਲੱਗ ਪਏ, ਜਿਵੇਂ ਮਿੱਠਾ ਮਿੱਠਾ ਰਾਗ ਹੁੰਦਾ ਹੈ, ਤੂੰ ਹੀ ਤੂੰ ਹੀ ਤੂੰ ਹੀ। ਥੋੜ੍ਹਾ ਚਿਰ ਇਹੋ ਸਵਾਦ ਬੱਝਾ ਰਿਹਾ। ਸਾਰੇ ਸਮਝ ਗਏ ਕਿ ਇਹ ਬਾਲਕ ਨਹੀਂ, ਇਹ ਰੱਬ ਜੀ ਦਾ ਪੁੱਤਰ ਏ। ਪਰ ਬਾਲਾ ਪ੍ਰੀਤਮ ਜੀ ਹੁਣ ਆਪਣੇ ਬਾਲਾਂ ਵਾਲੇ ਰੰਗ ਵਿੱਚ ਆ ਗਏ। ਮੈਨਿਆਈ ਨੂੰ ਕਹਿਣ ਲੱਗੇ, ਮਾਂ, ਮਾਂ, ਭੁੱਖ ਲੱਗੀ ਏ। ਰਾਣੀ ਨੇ ਆਦਮੀ ਨੂੰ ਕਿਹਾ, ਬਾਹਰੋਂ ਮਠਿਆਈ ਲਿਆ। ਪਰ ਬਾਲਾ ਜੀ ਨੇ ਕਿਹਾ, ਅੰਦਰ ਪੂਰੀ ਛੋਲੇ ਪਏ ਹਨ, ਉਹ ਖਾਣੇ ਹਨ। ਰਾਣੀ ਨੂੰ ਚੇਤਾ ਆ ਗਿਆ ਕਿ ਪੂੜੀ ਛੋਲੇ ਅੰਦਰ ਪਏ ਹਨ। ਉਹ ਝੱਟ ਉੱਠੀ ਤੇ ਅੰਦਰੋਂ ਸਾਰੇ ਛੋਲੇ ਪੂੜੀਆਂ ਚੁੱਕ ਲਿਆਈ।
ਬਾਲਾ ਪ੍ਰੀਤਮ ਜੀ ਇਉਂ ਪਏ ਜਿਵੇਂ ਕੋਈ ਭੁੱਖਾ ਬਾਲ ਪੈਂਦਾ ਹੈ। ਪਰ ਵੇਖੋ, ਪੂੜੀਆਂ ਛੋਲੇ ਲੈ ਕੇ ਖਾਣ ਨਹੀਂ ਲੱਗ ਪਏ ਸਨ, ਵਰਤਾਉਣ ਲੱਗ ਪਏ। ਪਹਿਲੇ ਪੰਡਤ ਜੀ ਨੂੰ ਦਿੱਤੇ, ਫਿਰ ਰਾਜਾ ਫਤਿਹ ਚੰਦ ਮੈਨੀ ਨੂੰ, ਜੋ ਆਪ ਜੀ ਦੇ ਚੋਜ ਨੂੰ ਵੇਖ-ਵੇਖ ਕੇ ਨਿਹਾਲ ਹੋ ਰਿਹਾ ਸੀ ਤੇ ਸਦਕੇ ਸਦਕੇ ਪਿਆ ਹੁੰਦਾ ਸੀ। ਕਦੇ ਪੈਰਾਂ ਨੂੰ ਹੱਥ ਲਾ ਲਾ ਕੇ ਆਪਣੇ ਮੱਥੇ ਨੂੰ ਲਾਉਂਦਾ ਸੀ। ਉਸ ਨੇ ਇਹ ਪਦਾਰਥ ਬਾਲਾ ਪ੍ਰੀਤਮ ਜੀ ਦੇ ਹੱਥੋਂ ਲੈ ਕੇ ਸ਼ੁਕਰ ਸ਼ੁਕਰ ਆਖਿਆ। ਉਧਰ ਬਾਲਾ ਪ੍ਰੀਤਮ ਜੀ ਨੇ ਪੰਗਤ ਲਵਾ ਕੇ ਜਿਹੜੇ ਕੁਝ ਬਾਲਕ ਨਾਲ ਆਏ ਸਨ, ਉਹਨਾਂ ਵਿੱਚ ਵੰਡ ਦਿੱਤੇ। ਬਾਲਾ ਪ੍ਰੀਤਮ ਜੀ ਫਤਿਹ ਚੰਦ ਜੀ ਦੇ ਘਰ ਬਹੁਤ ਵੇਰੀ ਆਉਂਦੇ ਜਾਂਦੇ ਸਨ। ਕਦੇ ਤਾਂ ਰੋਜ਼ ਹੀ ਫੇਰਾ ਪਾਉਂਦੇ ਸਨ। ਇਹਨਾਂ ਦੇ ਘਰ ਬਾਲਕੇ ਸਾਥੀਆਂ ਤੋਂ ਛੁੱਟ ਸਿੱਖ ਵੀ ਆਉਂਦੇ ਸਨ ਅਤੇ ਸੰਗਤਾਂ ਵੀ ਆ ਜੁੜਦੀਆਂ ਸਨ। ਕਈ ਵਾਰ ਇੱਥੇ ਰਹਿਰਾਸ ਵੇਲੇ ਦੀਵਾਨ ਲੱਗਦਾ। ਉਧਰ ਘਰ ਵੀ ਦੀਵਾਨ ਲੱਗਦਾ ਤੇ ਸਾਹਿਬਜ਼ਾਦੇ ਦੀ ਉਡੀਕ ਹੁੰਦੀ ਰਹਿੰਦੀ। ਜਦੋਂ ਤੱਕ ਆਪ ਘਰ ਨਾ ਪਹੁੰਚਦੇ, ਉੱਥੇ ਰਹਿਰਾਸ ਦਾ ਦੀਵਾਨ ਤਾਂ ਲੱਗਦਾ, ਪਰ ਪਾਠ ਨਾ ਕਰਦੇ। ਸਾਰੇ ਸਾਹਿਬਜ਼ਾਦੇ ਜੀ ਨੂੰ ਉਡੀਕਦੇ ਰਹਿੰਦੇ। ਤਦੋਂ ਤੋਂ ਹੀ ਲੋਕੀ ਦੱਸਦੇ ਹਨ ਕਿ ਪਟਨੇ ਸਾਹਿਬ ਦੇ ਇਸ ਗੁਰਦੁਆਰੇ ਵਿੱਚ, ਜਿਸ ਨੂੰ ਤਖਤ ਸਾਹਿਬ ਕਹਿੰਦੇ ਹਨ, ਰਹਿਰਾਸ ਦਾ ਪਾਠ ਦੋ ਚਾਰ ਘੜੀ ਸੰਧਿਆ ਗਈ ਤੇ ਹੋਣ ਤੇ ਰਿਵਾਜ ਪੈ ਗਿਆ। ਜਦੋਂ ਸਾਹਿਬਜ਼ਾਦੇ ਜੀ ਮੈਨੀ ਦੇ ਘਰ ਜਾਂਦੇ ਸਨ ਤਾਂ ਉਸ ਦੀ ਪਤਨੀ ਤਲੇ ਹੋਏ ਛੋਲੇ ਤੇ ਪੂੜੀ ਭੇਟ ਕਰਦੇ ਸਨ ਅਤੇ ਦੁੱਧ ਵੀ ਦਿੰਦੇ ਸਨ। ਇਹ ਬੀਬੀ ਬਾਲਾ ਪ੍ਰੀਤਮ ਜੀ ਨੂੰ ਆਪਣੇ ਪਿਆਰਾ ਪੁੱਤਰ ਹੀ ਸਮਝਦੀ ਸੀ। ਸਾਰੇ ਬਾਲਕ ਜੋ ਖੇਲਦੇ ਸਨ, ਸਭ ਨੂੰ ਵਰਤਾਉਂਦੀ ਤੇ ਖਵਾਉਂਦੀ। ਸਾਹਿਬਜ਼ਾਦੇ ਜੀ ਨੂੰ ਸੋਹਣੇ ਸੋਹਣੇ ਕੱਪੜੇ ਪਵਾਉਂਦੀ, ਖੇਡਣ ਦੇ ਖਿਡੌਣੇ, ਤੀਰ ਕਮਾਨ, ਜਿਸ ਜਿਸ ਚੀਜ਼ ਵਿੱਚ ਉਹ ਵੇਖਦੀ ਸੀ ਕਿ ਸਾਹਿਬਜ਼ਾਦੇ ਜੀ ਦਾ ਦਿਲ ਲੱਗਦਾ ਹੈ, ਉਹ ਖੁਸ਼ ਹੁੰਦਾ ਹੈ, ਉਸ ਸ਼ੈ ਨੂੰ ਲਾਡਾਂ ਨਾਲ ਲਿਆ ਕੇ ਦਿੰਦੀ ਸੀ। ਦੋਵੇਂ ਜੀ ਗੁਰੂ ਜੀ ਦਾ ਸਾਹਿਬਜ਼ਾਦਾ ਸਮਝ ਕੇ ਪੂਜਾ ਵੀ ਕਰਦੇ ਸਨ ਅਤੇ ਪੁੱਤਰ ਵਾਲਾ ਪਿਆਰ ਤੇ ਲਾਡ ਵੀ ਕਰਦੇ ਸਨ। ਵੇਖੋ ਉਹਨਾਂ ਦੇ ਪਿਆਰ ਦਾ ਫਲ, ਉਹਨਾਂ ਨੇ ਆਪਣਾ ਘਰ ਗੁਰਦੁਆਰਾ ਬਣਾ ਦਿੱਤਾ, ਜੋ ਹੁਣ ਤੌੜੀ ਗੁਰਦੁਆਰਾ ਹੈ, ਉਸ ਨੂੰ ਮੈਨੀ ਸੰਗਤ ਆਖਦੇ ਹਨ। ਤੇ ਉਦੋਂ ਤੋਂ ਹੀ ਉੱਥੇ ਛੋਲੇ ਪੂੜੀਆਂ ਦਾ ਪ੍ਰਸ਼ਾਦ ਵਰਤਦਾ ਹੈ। ਮੈਨੀ ਦੇ ਘਰ ਵਿੱਚ ਸਾਹਿਬਜ਼ਾਦੇ ਬਹੁਤ ਖੁਸ਼ ਹੋ ਕੇ ਖੇਲਦੇ ਤੇ ਕਿੰਨਾ ਕਿੰਨਾ ਚਿਰ ਖੇਲਦੇ। ਉਹਨਾਂ ਦੇ ਘਰ ਵਿੱਚ ਜੋ ਬਗੀਚੀ ਸੀ, ਉਸ ਵਿੱਚ ਮਾਲੀਆਂ ਨਾਲ ਕੰਮ ਕਰਨ ਲੱਗ ਪੈਂਦੇ। ਇੱਕ ਦਿਨ ਕਲਮ ਆਪ ਨੇ ਕਰੌਂਦੇ ਦੀ ਇਸ ਬਾਗ ਵਿੱਚ ਹੀ ਗੱਡ ਦਿੱਤੀ। ਉਹ ਪੁੰਗਰ ਪਈ ਤੇ ਬੂਟਾ ਬਣ ਗਈ। ਇਹ ਬੂਟਾ ਹੁਣ ਤੱਕ ਖੜ੍ਹਾ ਹੈ। ਇਸ ਨੂੰ ਬਾਰਾਂਮਾਸੀ ਕਰੌਂਦੇ ਲੱਗਦੇ ਸੁਣੀਦਾ ਹੈ। ਬਾਰਾਂਮਾਸੀ ਉਸ ਨੂੰ ਕਹਿੰਦੇ ਹਨ ਜੋ ਇੱਕ ਰੁੱਤ ਵਿੱਚ ਹੀ ਫਲ ਨਾ ਦੇਵੇ, ਸਗੋਂ ਜਿਸ ਨੂੰ ਹਰ ਰੁੱਤੇ ਫਲ ਪੈਂਦੇ ਹਨ।